ਮੇਰਾ ਨਾਮ ਤਨਵੀਰ ਸਿੰਘ।
ਤੇ ਕੀ ਗੱਲ ਹੋਈ ਹੈ ਰਾਤੀ ਜਿੱਥੇ ਝਗੜਾ ਹੋਇਆ?
ਰਾਤੀ ਇਹ ਗੱਲ ਹੋਈ ਆ, ਭਰਾ ਲੈ ਕੇ ਗਿਆ ਐਕਟਿਵਾ ਘਰੋਂ ਤੇ ਉੱਧਰੋਂ ਦੋ ਮੁੰਡੇ ਆਏ ਬਹੁਤ ਤੇਜ਼, ਉਹਨਾਂ ਨੇ ਵਿੱਚ ਲਿਆ ਕੇ ਐਕਟਿਵਾ ਮਾਰੀ ਆ ਤੇ ਭਰਾ ਕਹਿੰਦਾ ਕਿ ਹੌਲੀ ਆ ਜਾਂਦੇ, ਤੇ ਉਹ ਅੱਗੋਂ ਗਾਲੋ ਗਾਲੀ ਹੋਏ ਆ, ਗਾਲਾਂ ਕੱਢਣ ਲੱਗ ਪਏ ਸੀ ਤੇ ਡਰਿੰਕ ਕੀਤੀ ਹੋਈ ਸੀ ਉਹਨਾਂ ਨੇ।
ਹੂੰ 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 ਹੂੰ
ਤੇ ਮੈਂ ਇਹਨੂੰ ਅਚਾਨਕ ਵੇਖਿਆ, ਮੈਂ ਬੂਹੇ 'ਚੋਂ ਨਿਕਲਿਆ ਮੋਟਰਸਾਈਕਲ ਲੈ ਕੇ ਤੇ ਮੋੜ 'ਤੇ ਖਲੋਤਾ ਸੀ ਤੇ ਮੈਂ ਵੀ ਗਿਆ ਵਾਂ ਤੇ ਮੇਰੇ ਨਾਲ ਵੀ ਗਾਲੋ ਗਾਲੀ ਹੋਏ ਆ।
ਹੂੰ
ਮੈਂ ਡੈਡੀ ਨੂੰ ਸੱਦਿਆ ਵਾ, ਉਹਨਾਂ ਨੇ ਗਾੜੀ ਉਹ 'ਤੇ ਤਿੰਨ ਚਾਰ ਮੁੰਡੇ ਸੱਦੇ ਆ, ਫੇਰ ਸੱਦੇ ਆ, ਇੱਕਦਮ ਹੀ ਆਏ ਆ ਤੇ ਧੱਕੋ ਧੱਕੀ ਹੋ ਕੇ ਡੈਡੀ ਨੂੰ ਸੁੱਟਤਾ ਵਾ ਤੇ ਹੱਥੋਂ ਪਾਈ ਪਏ ਪਹਿਲੋਂ, ਮੁੜ ਕੇ ਫਿਰ ਧੱਕੋ ਧੱਕੀ ਹੋ ਕੇ ਪਹਿਲੋਂ ਸੁੱਟਤਾ ਡੈਡੀ ਨੂੰ ਤੇ ਅਸੀਂ ਤਰਲੇ ਮਾਰਦੇ ਰਹੇ, ਡੈਡੀ ਨੂੰ ਚੁੱਕ ਲੈਂਦੋ, ਡੈਡੀ ਨੂੰ ਚੁੱਕ ਲੈਂਦੋ।
ਹੂੰ
ਉਹਨਾਂ ਨੇ ਡੈਡੀ ਨੂੰ ਨਹੀਂ ਚੁੱਕਣ ਦਿੱਤਾ, ਡੈਡੀ ਦੇ ਵੀ ਲੱਤਾਂ ਮਾਰੀਆਂ ਵਾ।
ਹੂੰ
ਡੈਡੀ ਨੂੰ ਚੁੱਕਣ ਦੇ ਆਪਾਂ ਚੁੱਕਦੇ ਸੀ, ਤੁਹਾਡੇ ਚਪੇੜਾਂ ਮਾਰਦੇ ਸੀ, ਕੜੇ ਮਾਰਦੇ ਸੀ ਸਿਰ 'ਚ।
ਹੂੰ ਫਿਰ
ਫਿਰ ਉਸ ਤੋਂ ਬਾਅਦ ਕੀ ਕਹਿੰਦੇ ਆ, ਗਲੀ ਮੁਹੱਲੇ ਵਾਲੇ ਸਾਰਿਆਂ ਨੇ ਛਡਾਇਆ ਵਾ ਤੇ ਉਹ ਤਾਂ ਵੀ ਨਹੀਂ ਛੱਡਣ ਦੇ। ਸਾਰੇ ਮੁਹੱਲੇ ਵਾਲਿਆਂ ਨੇ ਛਡਾਇਆ, ਤਾਂ ਵੀ ਨਹੀਂ ਛੱਡਣ ਦੇ
ਡੈਥ ਹੋ ਗਈ ਉਹਨਾਂ ਦੀ?
ਤੇ ਡੈਥ ਹੋ ਗਈ ਪਾਪਾ ਦੀ।
ਹਾਂ, ਤੇ ਹੋਰ ਕਿੰਨੇ ਅ, ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ?
ਕਾਰਵਾਈ ਕੋਈ ਨਹੀਂ ਕੀਤੀ ਗਈ ਪੁਲਿਸ ਵੱਲੋਂ ਅਜੇ ਤੱਕ, ਨਾ ਐਫ ਆਰ I number ਮਿਲਿਆ ਜੇ ਤੇ ਨਾ ਕੋਈ ਕਾਰਵਾਈ ਕੀਤੀ ਗਈ।
ਹਾਂ, ਕੀ ਮੰਗ ਆ ਤੁਹਾਡੀ?
ਮੰਗ ਇਹ ਵਾ ਕਿ ਹਾਂ ਵੀ ਉਹ ਦੋਸ਼ੀ ਫੜੇ ਜਾਣ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਸਾਨੂੰ।
ਹੂੰ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਰਾਤੀ ਨੌਜਵਾਨਾਂ ਵੱਲੋਂ ਗੁੰਡਾਗਰਦੀ ਕੀਤੀ?
ਮੈਂ ਕਹਿੰਦਾ ਜੀ, ਬਹੁਤ ਹਫੜਾ ਦਫੜੀ ਮਚਾਈ ਹੋਈ ਦੁਨੀਆ ਤੇ। ਸਮਝੋ ਕਿ ਚੰਗਾ ਬੰਦਾ ਘਰੋਂ ਬਾਹਰ ਨਹੀਂ ਨਿਕਲ ਸਕਦਾ, ਇਹੋ ਜਿਹੀ ਬੁਰੀ ਹਾਲਤ ਕੀਤੀ ਹੋਈ ਹੈ। ਬੱਚਾ ਨਿੱਕਾ ਜਿਹਾ ਅਠਾਰਾਂ ਸਾਲਾਂ ਦਾ ਮੁੰਡਾ ਗਿਆ, ਸਮਝ ਲਓ, ਤੇ ਐਕਟਿਵਾ ਵਿੱਚ ਮਾਰੀ ਆ।
ਹੂੰ
ਬੱਚੇ ਨੇ ਕਿਹਾ ਹੌਲੀ ਚਲਾ ਲੈਣੀ ਸੀ, ਉਹਨੂੰ ਫੜ ਕੇ ਕੁੱਟਣਾ ਸ਼ੁਰੂ ਕਰਤਾ। ਉਹਨਾਂ ਫੋਨ ਕੀਤਾ, ਉਹਨਾਂ ਦਾ ਪਿਓ ਛਡਾਉਣ ਵਾਸਤੇ ਗਿਆ, ਪਿਓ ਨੇ ਜਾ ਕੇ ਮੁੰਡੇ ਦੇ ਚਪੇੜਾਂ ਮਾਰੀਆਂ ਵੀ ਘਰ ਚਲ ਜਾਓ, ਤੇ ਪਿਓ ਨੂੰ ਧੱਕਾ ਮਾਰ ਕੇ ਥੱਲੇ ਸੁੱਟ ਕੇ ਤੇ ਕੁੱਟਣਾ ਸ਼ੁਰੂ ਕਰਤਾ, ਛਾਤੀ 'ਚ ਲੱਤਾਂ ਮਾਰੀਆਂ। ਜੇ ਮੁੰਡੇ ਚੁੱਕਣ ਲੱਗੇ ਆ ਤੇ ਉਹ ਮੁੰਡਿਆਂ ਨੂੰ ਵੀ ਮਾਰਦੇ ਰਹੇ। ਉੱਤੋਂ ਸਾਡੇ ਕੋਲ ਸੀਸੀਟੀਵੀ ਟੀਵੀ ਕੈਮਰੇ ਦੀਆਂ ਫੁਟੇਜ ਹੈਗੀਆਂ ਨੇ, ਠੀਕ ਹੈ, ਉਹ ਸਾਰੀਆਂ ਵੇਖ ਵੇਖਣ ਵਾਲੀਆਂ ਕਿ ਇਹਨਾਂ ਨੇ ਥਾਂ ਹੀ ਉੱਥੇ ਮੌਕੇ ਤੇ ਮਾਰਤਾ ਇਹਨਾਂ ਨੂੰ, ਮੌਕੇ ਤੇ ਮੌਤ ਹੋ ਗਈ ਹੈ।
ਹੂੰ ਅੱਛਾ,
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜਾ ਰਹੀ ਰਾਜਸੀ ਲੀਡਰਾਂ ਦੇ ਕਰਕੇ ਸਮਝ ਲਓ ਦਬਾਅ ਹੈਗਾ ਤੇ ਕਾਰਵਾਈ ਨਹੀਂ ਹੋ ਰਹੀ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਪਰਚਾ ਇੱਕ ਡੈਥ ਹੋਈ ਹੈ, ਤਿੰਨ ਸੌ ਦੋ ਦਾ ਪਰਚਾ ਬਣਦਾ, ਪਰਚਾ ਕੀਤਾ ਜਾਵੇ।
ਠੀਕ।
ਸਰ, ਮਾਮਲਾ ਕੀ ਜੇ ਜਿਹੜਾ ਇੱਕ ਰਾਤੀ?
ਕਾਰਨ ਕੀ ਆ, ਕਿਉਂ ਨਹੀਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ? ਪਤਾ ਨਹੀਂ ਤੁਹਾਨੂੰ ਪੋਸਟਮਾਰਟਮ ਕਰਵਾਉਣ ਦੇ ਲਈ ਤੁਸੀਂ ਇੱਥੇ ਪਹੁੰਚੇ ਜੀ?
ਇਹ ਆਈਓ ਜਿਹੜਾ ਆਈਓ ਦੱਸੇਗਾ, ਠੀਕ ਹੈ ਜੀ, ਆਈਓ ਦੱਸੇਗਾ, ਉਹਨੂੰ ਪਤਾ ਸਾਰਾ ਜੋ ਕੁਝ ਹੋਇਆ।
ਕਾਰਨ? ਅੱਛਾ ਜੀ, ਤੁਹਾਨੂੰ ਨਹੀਂ ਪਤਾ?
ਸਾਨੂੰ ਸਾਨੂੰ ਮੈਂ ਪੋਸਟਮਾਰਟਮ ਕਰਾਉਣਾ ਹੈ ਜੀ।
ਤੁਹਾਨੂੰ ਨਹੀਂ ਜੀ ਪਤਾ? ਅੱਛਾ ਜੀ।
ਬਸ ਬਸ।
ਹੂੰ
ਕਿਹਦਾ ਕਰਾਉਣਾ ਹੈ, ਕੁਝ ਪਤਾ ਤੁਹਾਨੂੰ? ਕੀ ਕਾਰਨ ਕੀ ਆਇਆ ਜਿਹੜਾ?
ਕਾਰਨ ਮੰਗ- ਅਹ ਉਹ ਆਈਓ ਦੱਸੇਗਾ ਜੀ।
ਹੂੰ
ਤੁਸੀਂ ਨਹੀਂ ਦੱਸ ਸਕਦੇ?
ਮੈਂ ਮੈਨੂੰ ਨਹੀਂ ਪਤਾ ਵੀ ਇਹਦੇ ਵਿੱਚ ਕੀ ਆ ਕੀ ਨਹੀਂ, ਆਈਓ ਦੱਸੇਗਾ। ਮੈਂ ਪੋਸਟਮਾਰਟਮ ਕਰਾਉਣਾ ਆਇਆ ਮੰਗਲ ਸਿੰਘ ਦਾ।
ਤੇ ਫਿਰ ਤੁਸੀਂ ਪੋਸਟਮਾਰਟਮ ਨਾ ਕਰਾਉਣ ਆਉਂਦੇ, ਫਿਰ ਤੁਸੀਂ ਕੀ ਕਰਨ ਆਏ ਇੱਥੇ?
ਅਹ ਨਹੀਂ, ਫਿਰ ਮੈਂ ਚੱਲ।
ਤੁਸੀਂ ਇੱਥੇ ਆਪਣੀ ਡਿਊਟੀ ਤੇ ਆਏ ਹੋ, ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਜਿਹੜੀਆਂ ਉਹ ਕਾ- ਕਈ ਕਾਗਜ਼ ਤੁਸੀਂ ਥਾਣੇ ਛੱਡ ਆਏ ਹੋ।